ਪਿਆਰੇ ਵਿਦਿਆਰਥੀਓ, ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜੋ ਕਲਾਸ ਛੇ ਤੋਂ ਦਸਵੀਂ ਵਾਲਿਆਂ ਦੇ ਲਈ ਆਪਣੇ ਕੋਲ ਪੇਪਰ ਹੋ ਰਹੇ ਹਨ, ਉਸ ਦੀ ਲਈ ਆਪਣੇ ਕੋਲ ਇੱਕ ਨੋਟੀਫਿਕੇਸ਼ਨ ਆਇਆ ਹੈ। ਰਾਜ ਸਰਕਾਰ ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਬੱਚਿਆਂ ਅਤੇ ਅਧਿਆਪਕਾਂ ਦੇ ਲਈ ਇਹ ਬੱਚੇ ਹੈਗਾ ਕਿ ਜਿਹੜਾ ਆਪਾਂ ਨੂੰ ਪੇਪਰ ਹੋਣਾ ਸੀ ਵੀਹ ਤਰੀਕ ਨੂੰ, ਜਿਹੜਾ ਬੱਚੇ ਪੇਪਰ ਹੋਣਾ ਸੀ, ਉਹ ਸਾਰੀਆਂ ਜਮਾਤਾਂ ਦਾ ਜੋ ਪੇਪਰ ਹੋਏਗਾ ਉਨੱਤੀ ਤਰੀਕ ਨੂੰ ਹੋ ਗਿਆ। ਸੋ ਵੀਹ ਵਾਲਾ ਪੇਪਰ ਕਿੰਨੇ ਨੂੰ ਹੋ ਗਿਆ? ਉਨੱਤੀ ਨੂੰ। ਇੱਥੇ ਲਿਖਿਆ ਹੈਗਾ, ਉਪਰੋਕਤ ਵਿਸ਼ੇ ਵੱਲ ਹਵਾਲਾ ਪੱਤਰ ਵੱਲ ਧਿਆਨ ਦੇਣ ਦੀ ਖੇਚਲ ਕੀਤੀ ਜਾਵੇ ਕਿ ਵਿੱਦਿਆ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਹਵਾਲਾ ਪੱਤਰ ਅਧੀਨ ਜਾਰੀ ਜਾਰੀ ਕੀਤਾ ਗਿਆ ਕਿ ਬੱਚੇ ਜਿਹੜਾ ਵੀਹ ਨੂੰ ਹੋਣੀ ਸੀ ਪ੍ਰੀਖਿਆ, ਉਹ ਉਨੱਤੀ ਨੂੰ ਹੋ ਗਈ ਹੈ। ਅਤੇ ਇਸ ਤੋਂ ਇਲਾਵਾ ਫੀਲਡਰ ਵਿੱਚ ਟਰਮ ਟੂ ਪ੍ਰੀਖਿਆਵਾਂ ਦੇ ਸਿਲੇਬਸ ਬਾਰੇ ਕੁਝ ਕਿਊਰੀਸ ਆ ਰਹੀਆਂ ਹਨ। ਇੱਥੇ ਇਹ ਦੱਸਣਯੋਗ ਹੈ ਕਿ ਨਾਨ ਬੋਰਡ ਦੀ ਜਮਾਤਾਂ ਦੀਆਂ ਟਰਮ ਟੂ ਪ੍ਰੀਖਿਆਵਾਂ ਪੂਰੇ ਸਿਲੇਬਸ ਵਿੱਚੋਂ ਲਈਆਂ ਜਾਣ। ਨਾਨ ਬੋਰਡ ਜਮਾਤਾਂ ਦੀਆਂ ਸਾਲਾਨਾ ਪ੍ਰੀਖਿਆਵਾਂ ਦੀ ਡੇਟ ਸ਼ੀਟ ਵੱਖਰੇ ਤੌਰ 'ਤੇ ਬਾਅਦ ਵਿੱਚ ਜਾਰੀ ਕੀਤੀ ਜਾਵੇਗੀ। ਇਸ ਸੰਬੰਧੀ ਸੈਕਸ਼ਨ ਦੋ ਹਜ਼ਾਰ ਤੇਈ ਚੌਵੀ ਦੇ ਲਈ ਇਹ ਆਪਾਂ ਨੂੰ ਦਿੱਤਾ ਹੋਇਆ ਅਸਾਈਨਮੈਂਟ ਪਲਾਨ ਨੰਬਰ 'ਤੇ ਇੱਥੇ ਬੱਚੇ ਜਾ ਕੇ ਤੇ ਜ਼ੀਰੋ ਅੱਠ ਮਿਤੀ ਜਿਹੜੀ ਹੈਗੀ ਇੱਥੇ ਜਾਰੀ ਜਾ ਚੁੱਕਾ ਨੱਥੀ ਕੀਤਾ ਗਿਆ ਹੈ। ਸੋ ਆਪਣੇ ਕੋਲ ਹੈਗਾ ਸੀ ਜਿਹੜਾ ਆਪਾਂ ਨੂੰ ਵੀਹ ਵਾਲਾ ਪੇਪਰ ਉਨੱਤੀ ਨੂੰ ਹੋ ਗਿਆ। ਸੋ ਇਹ ਨਿਊਜ਼ ਤੁਹਾਨੂੰ ਮੈਂ ਦੱਸਤੀ ਏ। Thank.